ਉਹ ਜਿਹੜਾ ਮੈਂ ਬੀਪੀਓ ਆਪਣਾ ਵਾਧੂ ਚਾਰਜ ਨੂੰ ਮਿਲਦਾ ਡੇਰ ਰਬਬ ਨਾਨਕ 100 ਤੇ ਇਹ ਸ਼ਿਕਾਇਤ ਆਈ ਸੀ ਡੀਸੀ ਸਾਹਿਬ ਨੂੰ ਮਾਰਕ ਹੋ ਗਏ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਪੰਜਾਬ ਸਿੱਖਿਆ ਵਿਭਾਗ ਵਿਕਾਸ ਬੋਰਡ ਦੀ ਥਾਂ 'ਤੇ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸਨ ਸਿੰਘ ਹੋਣਾ ਤੇ ਕੁਲਦੀਪ ਸਿੰਘ ਹੋਣਾ ਵੱਲੋਂ ਆਈ ਦੀ ਸੀ ਸ਼ਿਕਾਇਤ ਇਹ ਦੋਵੇਂ ਸਾਨੂੰ ਮਾਰਕ ਹੋਈਆਂ ਜੀਮ ਸਾਹਿਬ ਨੂੰ ਡੇਰ ਰਬਬ ਨਾਨਕ ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ ਜੀ ਆਪਣਾ ਸਾਡੇ ਮਾਨਯੋਗ ਆਪਣਾ ਜਿਲ੍ਹਾ ਸਿੱਖਿਆ ਅਫਸਰ ਜਿਦਾਂ ਯੂਲੋਨ ਤੁਹਾਨੂੰ ਮਾਰ ਕੋਈ 23 ਤੇ ਇਸ ਲਈ ਅਸੀਂ ਅੱਜ ਆਏ ਆ ਇਸ ਲਈ ਕਪਟਿਸ਼ ਕਰਨ ਵਾਸਤੇ ਇਹ ਹੈਗਾ ਮਾਲ ਵਿਭਾਗ ਦਾ ਕੰਮ ਵੀਰ ਸਰ ਕਿੰਨਾ ਰਕਮਾ ਜੀ ਪੂਰਾ ਜੀ ਹਾਂਜੀ ਕਿੰਨਾ ਰਕਮਾ ਪੂਰਾ ਇਹ 107 ਕਨਾਲ ਇਹ 107 ਕਨਾਲ ਦੱਸ 107 ਕਨਾਲ ਦਾ 10 ਮਰਲੇ 107 ਕਨਾਲ 10 ਮਰਲੇ ਹਾਂ ਮਰੱਬਾ ਤੇ ਖਸਰਾ ਨੰਬਰ ਹੈਗਾ 232 ਬੜਾ 4 ਇਹ ਜੋ ਐਪਲੀਕੇਸ਼ਨ ਲਿਖੇ ਦਾ ਇਹ ਮਾਲ ਵਿਭਾਗ ਨੂੰ ਦੇਖਣਾ ਜੀ ਕਾਰਵਾਈ ਕਰਨਗੇ ਜੋ ਵੀ ਹੋਏਗੀ ਪਰ ਸਰ ਤੁਸੀਂ ਮੌਕਾ ਦੇਖਿਆ ਮੌਕੇ ਤੇ ਐਸੇ ਵੇਲੇ ਜਿਹੜੇ ਮਤਲਬ ਫਸਲ ਬੀਜੀਆ ਜਗਾ ਤੁਹਾਡੀ ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹ ਤੋਂ ਦੱਸਣਗੇ ਨਹੀਂ ਜਗਾ ਗੇਦੀ ਹੈ ਇਹ ਤੋਂ ਮਾਲ ਵਿਭਾਗ ਦੱਸਣਗੇ ਸਾਨੂੰ ਨਹੀਂ ਪਤਾ ਕਿ ਸਾਡੀ ਕਿਹੜਾ ਗੇਦੀ ਹੈ ਹਾਂਜੀ ਉਹ ਡੀਸਾਪ ਇਹਦੇ ਚੇਅਰਮੈਨ ਡੀਸਾਪ ਹੁੰਦੇ ਆ ਸਰ ਜਿਹੜੀ ਜਮਾਂ ਦਾ ਬੰਦੀ ਉਹਦੇ ਵਿੱਚ ਤੁਹਾਡੇ ਵਿਭਾਗ ਦਾ ਜਿਹੜਾ ਨਾਮ ਬੋਲ ਰਹੇ ਬਟਾੜੇ ਵਿਭਾਗ ਦਾ ਨਾ ਜਿਹੜੀ ਜਮੀਨ ਹੈ ਹਾਂ ਪੰਜਾਬ ਸਿੱਖਿਆ ਵਿਭਾਗ ਬੋਰਡ ਹਾਂ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਦੀ ਸਿਹਾਬਾ ਉਹ ਦੇਖਣਗੇ ਕਿ ਕਿਨਾਂ ਨੂੰ ਅਲਰਟ ਹੋਈ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਮੇਨ ਜੀ ਜੀ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧ ਦਾ ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੇ ਕੰਪਲੇਨਟ ਨਹੀਂ ਆਈ ਕਦੀ ਵੀ ਨਹੀਂ ਆਈ ਪਹਿਲੇ ਉਹ ਨਹੀਂ ਕੀਤੀ ਉਹਨਾਂ ਨੇ ਸਕੂਲ ਅਲੱਗ ਅੱਡ ਜਗ੍ਹਾ ਤੇ ਆ ਸਕੂਲ ਜਿਹੜੇ ਤਿੰਨ ਪੰਚਾਇਤਾਂ ਲੱਗਦੀਆਂ ਤਿੰਨ ਤਿੰਨ ਲੱਗਦੀਆਂ ਇਹਨਾਂ ਦੇ ਮਤਾਬਕ ਜੀ ਤੇ ਉਸ ਜੋ ਹੋਈ ਕਾਰਵਾਈ ਹੋਈਗੀ ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਿਆ ਇੰਝ ਮੌਕੇ ਤੇ ਦੇਖਿਆ ਵਾ ਉਹ ਫਸਲ ਬੀਜੀ ਦੀ ਐ ਤੇ ਛੜੀ ਦੀ ਭਣੀ ਦੀ ਐ ਛੜੀ ਛੁੱਡੀ ਪਾਈ ਦੀ ਐ ਉਹ ਸਰਕਾਰੀ ਜ਼ਮੀਨ ਤੇ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕੀਤਾ ਵੀ ਉਹਨਾਂ ਨੇ ਉਹਨਾਂ ਨੇ ਕਹਿਤਾ ਕਿ ਆਹੀ ਪੈਸੇ ਲੈ ਦੇ ਉਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਆਹੀ ਫਸਲ ਬੀਜੀ ਆ 420000 ਰੁਪਇਆ 420000 520000 520000 ਰੁਪਇਆ 520000 ਰੁਪਇਆ ਉਹਨਾਂ ਨੇ ਕਹਿੰਦੇ ਕਿ ਦਿੱਤਾ ਆ ਅਸੀਂ ਗਿਆਨੇ ਪਾਈ ਦੀ ਸਰਪੰਚ ਸਾਹਿਬ ਨੂੰ ਸੋ ਵੀ ਮੈਂ ਕਹੂੰ ਨਾ ਦੇਣ ਉਹ ਜ਼ਮੀਨ ਦੇ ਸਕਦਾ ਮੈਂ ਤੁਸੀਂ ਦੇਖੋ ਸਿੱਖਿਆ ਭਾਗ ਦੀ ਪੰਚਾਇਤੀ ਮੈਂ ਕੌਣੇ ਦੇਣ ਉਹ ਨਾ ਜੀ ਮੈਂ ਪਿੰਡ ਮੇਰਾ ਥਾਂ ਯਾਰਾਂ ਕੋਈ ਕੁਛ ਮਰਲੇ ਪਿੰਡ ਨੂੰ ਜਾ ਕੇ ਪੁੱਛ ਲੋ ਇਲਜ਼ਾਮ ਤੇ ਸਿਰਫ ਜਿਹੜੇ ਹਾਰੇ ਆ ਵੋਟਾਂ ਪਈਆਂ ਨਹੀਂ ਆ ਵੋਟਾਂ ਤੋਂ ਹਰ ਗਏ ਨੇ ਤੂੰ ਐਵੇਂ ਕੋਈ ਨਾ ਕੋਈ ਨਵਾਂ 4 ਮਹੀਨੇ ਹੋ ਗਏ ਸਰਪੰਚ ਮਰ ਨੇ ਰੋਜ਼ ਤੂੰ ਨਾ ਮੈਂ ਤਾਂ ਨਵਾਂ ਇਲਜ਼ਾਮ ਲੰਭੇ ਉਹਨੇ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੇਡੇਵਿਟ ਆ ਤੇ ਉਹਦੇ ਉਹਦੇ ਚ ਤੁਹਾਡੇ ਕੋਲ ਪਰ ਮੈਂ ਲਿਖੀਏ ਕਿ ਦਿੱਤੇ ਮੈਂ ਪੈਸੇ ਲਏ 5 ਲੱਖ ਮੈਂ ਕਰੋੜ ਰੁਪਏ ਦੀ ਮੇਰੀ ਜਗਾ ਮੈਂ 5 ਲੱਖ ਮੈਂ ਤੁਹਾਨੂੰ ਸਵੇਰੇ ਹੀ ਦੇ ਦਿੰਦਾ ਮੈਂ ਤੇ ਸਿੱਖਿਆ ਵਿਭਾਗ ਵਾਲਿਆਂ ਨੂੰ ਕਿਹਾ ਵੀ ਤੁਸੀਂ ਪ੍ਰੋਜੈਕਟ ਲਿਆਓ ਮੈਂ ਸਵੇਰੇਆਂ ਨੂੰ 5 ਲੱਖ ਰੁਪਏ ਦੇ ਦਿੰਦਾ ਮੈਂ ਮੈਂ ਤੇ ਦਿੱਤਾ ਹੀ ਨਹੀਂਗਾ ਗੁਰਚਰਨ ਸਿੰਘ ਸਰਪੰਚ ਜੀ ਮੱਲੀ ਉਹਨੇ ਥਾਂ ਦਿੱਤਾ ਜੀ ਮੈਂ ਤਾਂ ਦਿੱਤਾ ਹੀ ਕਿ ਮੈਂ ਕੌਣ ਦੇਣ ਵਾਲਾ ਠੀਕ ਹੈ ਮਾਰਾ ਜੀ ਅਸੀਂ ਦੇ ਨਹੀਂ ਸਕਦੇ ਬੌਣ ਵਾਸਤੇ ਦਿੱਤੀ ਆਪਣੀ ਆਪਣੀ ਲਿਖ ਕੇ ਦਿੱਤੀ ਪੈਲੀ ਉਹਨਾਂ ਨੂੰ ਵੌਣ ਲਈ ਦਿੱਤੀ ਹੈ ਪ੍ਰੋਜੈਕਟ ਉਹਨਾਂ ਨੂੰ ਕਿਹਾ ਵੀ ਹੁਣ ਲੈ ਆਓ ਸਿੱਖਿਆ ਪੂ ਅਗਲੇ ਆਈ ਹੈ ਸਰਵਣ ਵਾਲਾ ਪ੍ਰੋਜੈਕਟ ਲੈ ਆਓ ਇੰਸਿਹਰੇਵਾ ਦਿੰਨੇ ਜੀ ਭਾਈ ਇਹ ਪੈਸੇ ਉਹਨਾਂ ਨੂੰ ਦੇ ਕੇ ਉਹਨਾਂ ਦਾ ਜੋ ਖਰਚਾ ਉਹਨਾਂ ਨੂੰ ਸਿਹਰੇ ਦੇ ਕੇ ਦੇ ਦਨ ਆਪਾਂ ਪੈਲੀ ਨਹੀਂ ਦਿੱਤੀ ਪੈਲੀ ਦਿੱਤੀ ਗੁਰਚਰਨ ਸਿੰਘ ਸਰਪੰਚ ਨੇ 15 ਸਾਲ ਪਹਿਲਾਂ ਤੀਜੀ ਸਰਪੰਚੀ ਆਜ ਕਿਹਨਾਂ ਤਾਂ ਭਾਬਾ ਜਿਹੜੇ ਉਹਨਾਂ 'ਤੇ ਦੋਸ਼ ਲਾਈ ਜਾ ਰਹੇ ਫਿਰ ਬੇਬਨੇ ਆ ਦੇ ਉਹ ਤੁ ਇੱਕ ਬਨੇ ਰਾਜਾ ਇੱਕ ਬਨੇ ਨਾਂਗੀ ਸਰਪੰਚੀ ਦੁਹਾਰ ਕੇ ਹੁਣ ਛਿੰਮੰਦੇ ਹੋਏ ਕਦ ਨਕੀ ਜੀ ਮੈਂ ਮੈਂਬਰਾਂ ਨੂੰ ਗੱਲ ਲਾ ਕੇ ਬੈ ਬੈਠੇ ਆ ਕੰਮ ਕਰਨ ਨਹੀਂ ਦੇਂਦੇ ਕੋਈ ਮਦਦ ਤੱਕ ਪਾਉ ਨਹੀਂ ਦੇਂਦੇ ਕੀ ਇੱਕ ਮਾਮੂਲੀ ਜੇ ਕੰਮ ਹੀ ਆ ਨਾ ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ ਹਰੇ ਤੋਂ ਵੀ ਤੂੰ ਵੀ ਨਾਲ ਆ ਜਾ ਮੈਂਬਰਾਂ ਦੇ ਤੇ ਮੈਂ ਤੁਹਾਡੇ ਮਗਰ ਖਿਆਨ ਕਰਾਈ ਜਾਓ ਮੇਰੇ ਕੋਲ ਕੰਮ ਕਰੀ ਜੀ ਇਹ ਤੇ ਕੀ ਮੜਾ ਕਰਤਾ ਜੀ ਉਹ ਆਂਦੇ ਐਂ ਤਾਂ ਸਸਪੈਂਡ ਕਰਕੇ ਛੱਡਨਾ ਮੈਂ ਜਿੰਨੇ ਮੈਨੂੰ ਬਣਾਇਆ ਨਾ ਗੁਜ਼ਾਮ ਦਾ ਨੇ ਉਹ ਸਸਪੈਂਡ ਨਹੀਂ ਹੁਣਾ ਮਰ ਜਾਓਗੇ ਸਸਪੈਂਡ ਨਹੀਂ ਹੁਣਾ ਮੈਂ ਉਹ ਕਹਿ ਕੋਈ ਗੱਲ ਤੇ ਲਾਓ ਮੇਰੇ ਤੇ ਇਲਜ਼ਾਮ ਤੇ ਲਾਓ ਪਿੰਡ ਵਾਲੇ ਲਾਉਣ ਮੇਰੇ ਤੇ ਮੈਂ ਕਹਿੰਦਾ ਚਾਚਾ ਆਪ ਦੀ ਇਲਜ਼ਾਮ ਲਾਉਂਦੇ ਜੀ ਕਹਿੰਦਾ ਸਰਪੰਚੀ ਤੇ ਰੰਜੇ ਸ਼ੁਰੂ ਲੈ ਕੇ ਜਿਹੜੀ ਤੁਹਾਡੇ ਜੋ ਕੁਝ ਹੋ ਰਿਹਾ ਜੀ ਪਿੰਡ ਮੇਰੇ ਕੋਲ ਪੁੱਛ ਲੋ ਜਾ ਕੇ ਪਿੰਡ ਵਾਲੇ ਕਿਸੇ ਨੂੰ ਕੋਈ ਮੇਰੇ ਤੇ ਇਲਜ਼ਾਮ ਦੇਗਾ ਮੈਂ ਜਿਓ ਕਹੋਗੇ ਸਜ਼ਾ ਕੋ ਉਤਰਨੀ ਤੇ ਆਜੀ ਅੱਜ ਸਖਿਆ ਬਾਗ ਵਾਲੇ ਭਾਈ ਉਹਨਾਂ ਨੂੰ ਕਹਾਂ 12 30 ਸਾਲ ਸਾਡੀ ਜਗ੍ ਪੋਸਟਾਂ ਦੇ ਸਕਦੇ ਆ ਉਹ ਅੱਜ ਦੀ ਵਹੋਂਦੇ ਬਹੁਤ ਚੱਦੀ ਪੁਰਾਣੀ ਵਹੋਂਦੇ ਤਾਈ ਤੇ ਗਿਆਨਰ ਵੀ ਲਿਆਓ ਤੂੰ ਪ੍ਰੋਜੈਕਟ ਲਿਆਈ ਸਵੇਰੇ ਖਾਲੀ ਕਰਾ ਦੇਣੇ ਤਬਾਦਲਾ ਹੋਇਆ ਇਹੋ ਜ ਤਬਾਦਲਾ ਹੋਇਆ ਨਹੀਂ ਤਬਾਦਲੇ ਕਾਗਜ਼ ਪਏ ਇਹਦੀ ਤਬਾਦਲਾ ਹੋਇਆ ਹੀ ਨਹੀਂ ਜੀ ਸਰਕਾਰ ਆਈ ਨਹੀਂ ਮੁੜ ਕੇ ਆਈ ਬਦਲ ਕੇ ਸਰਕਾਰ ਇਹ ਤਬਾਦਲਾ ਹੋਇਆ ਨਹੀਂ ਨਾਲੇ ਮੈਂ ਦੇਣਾ ਜੀ ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੂਕਣਾਂ ਪਿੱਛੇ ਮੈਂ ਅੱਜ ਪਾਣੀ ਬੰਦ ਕਰਦਾ ਪਿੰਡ ਬਾਰੀ ਬੰਦ ਹੋ ਜਾਂਦਾ ਇਹ 6 ਮੈਂਬਰ ਲੈ ਕੇ ਦੇ ਦੇਣ ਸਵੇਰੇ ਕੰਕੂੜਾ ਦੇਣਾ 6 ਮੈਂਬਰ ਲੈ ਕੇ ਦੇ ਦੇਣ ਵੀ ਪਾਣੀ ਬੰਦ ਕਰ ਦੇ ਉਹ ਪੈ ਪਾਈ ਜਾਂਦਾ ਸਿੱਖਿਆ ਭਾਗ ਦੇ ਇੱਥੇ ਕੀ ਹੁੰਦਾ ਜੀ ਪਈ ਆ ਵੇਖੋ 14 15 ਗੱਲੇ ਵੇਖ ਲ ਮਾਰੋ ਕੈਮਰਾ ਇਦਨ ਇੱਕ ਕੰਮ ਪਰ ਜਾਗ ਤੇ ਲਿਆਉਣ ਕੋਈ ਆਪਾਂ ਉਸੇ ਵਾਲੇ ਛੱਡਾਂਗੇ ਜੀ ਆਪ ਛੜਾ ਕੇ ਦਾਂਗੇ ਸਰਪੰਚ ਕਬੀਰ ਸਿੰਘ ਜੀ ਕਿਹੜਾ ਪਿੰਡ ਹੈ ਹਰਬਰਵਾਲ ਕਲਾਂ ਕੀ ਮਾਮਲਾ ਹੈ ਜਿਹੜਾ ਜ਼ਮੀਨ ਦਾੜ ਚੱਲ ਰਿਹਾ ਹੈ ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਹੁਣ ਜੀ ਸੁਨਦਰ ਸਿੰਘ ਬਿੱਲਾ ਸਿੱਖਿਆ ਭਾਗ ਵਾਲੇ ਤੇ ਘਰ ਹੀ ਆਏ ਨੇ ਉਹ ਕੀ ਕਹਿ ਰਹੇ ਤੁਹਾਨੂੰ ਉਹ ਤੇ ਇਹੋ ਪੁੱਛ ਰਿਹਾ ਜੀ ਵੀ ਜ਼ਮੀਨ ਮਤਲਬ ਕਿਹਦੀ ਹੈ ਮਤਲਬ ਤੇ ਅਹੀਂ ਕਣਕ ਕਿਨੇ ਬੀਜੀ ਆ ਤੇ ਅਸੀਂ ਆਨੇ ਆ ਵੀ ਮੈਂ ਲਖਬੀਰ ਸਿੰਘ ਆ ਕਣਕ ਅਹੀਂ ਬੀਜੀ ਆ ਅਸੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋ ਸਰਪੰਚ ਕੋ ਗਹਿਣੇ ਲਈ ਆ ਜੀ ਬਾਕੀ ਕਿਨੇ ਪੈਸੇ ਦਿੱਤੇ ਕਿ ਅਸੀਂ 520000 ਦਿੱਤਾ ਜੀ ਪਰ ਅੰਕਲ ਜੀ ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਆ ਉਹ ਸਿੱਖਿਆ ਉਹ ਭਾ ਗਿਆ ਹਾਂਜੀ ਹਾਂਜੀ ਕਿ ਸਰਪੰਚ ਕਿਦਾਂ ਮਤਲ ਕਰ ਗਿਆ ਇਹ ਪਿੰਚਾ ਜਨਨ ਜੀ ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ ਕਿੰਨੇ ਸਮੇਂ ਤੋਂ ਆ ਰਹੇ ਸਾਨੂੰ ਤੇ ਵਾਉਂਦਿਆਂ ਨੂੰ ਕਾਫੀ ਧਿਰ ਹੋ ਗਈ ਹੈ ਜੀ ਮੇਰੇ ਖਿਆਲ ਚਾਰ ਸਾਲ ਹੋ ਗਿਆ ਜਿਆਦਾ ਹੀ ਹੋ ਗਿਆ ਚਲੋ ਹਾਂਜੀ ਤੁਸੀਂ ਇਹਨੇ ਲੈ ਲਓ ਪਰ ਇਹਦਾ ਤੇ ਮਤਲਬ ਜਿਹੜਾ ਉਹ ਸਿੱਖਿਆ ਵਿਭਾਗ ਹੈ ਤੇ ਉਹ ਜਾਣੇ ਸਰਪੰਚ ਜਾਣੇ ਜੀ ਜਿਨੇ ਸਾਡੇ ਕੋਲ ਪੈਸੇ ਲਏ ਅਹੀਂ ਤੇ ਨਹੀਂ ਕੋਈ ਸਾਨੂੰ ਤਾਂ ਆਹ ਦਾ ਕੋਈ ਮੁਖਤਤ ਤੇ ਵਹੀ ਨਹੀਂ ਜੇਕਰ ਸਿੱਖਿਆ ਵਿਭਾਗ ਕਾਰਵਾਈ ਕਰਦਾ ਤੇ ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਬਿਲਕੁਲ ਜੀ ਭਾਵੇਂ ਹੁਣੇ ਛੱਡਾਲਣ ਸਾਡੇ ਕੋਲ ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ ਅਸੀਂ ਛੱਡਣ ਨੂੰ ਤਿਆਰ ਹਾਂ ਅਸੀਂ ਕਦੋਂ ਕਬਜ਼ਾ ਕੀਤਾ ਇਹ ਤੁਸੀਂ ਕੱਲੇ ਲਈਏ ਦੋ ਕਿੱਲੇ ਕੋ ਹੋਰ ਕਿਹਨੇ ਨਹੀਂ ਅਸੀਂ ਤਿੰਨਾਂ ਭਾਈਆਂ ਨੇ ਲਈਏ ਜੀ ਚਾਰ ਭਰਾਵਾਂ ਦੇ ਹਾਂਜੀ ਸਾਰਿਆਂ ਨੇ ਤੇ ਮਤਲਬ ਗੈਣੇ ਲਈ ਹੈ ਕਿ ਠੇਕੇ ਗੈਣੀ ਗੈਣੀ ਜੀ ਗੈ ਘੜੇ ਕਰ ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ 520000 ਜੀ ਤੇ ਇਹਦਾ ਕੋਈ ਲਿਖਤੀ ਮਤਲਬ 4 ਲੱਖ ਤੇ ਲਿਖਤੀ ਚਾਹ ਤੇ ਉਹਨੇ ਕੀ ਕੀਤਾ ਵੀ ਉਹਨੇ ਪੈਸੇ ਮੱਧ ਸਾਡੇ ਕੋਲ ਲਿਆ ਉਹਨੇ ਆਖਿਆ ਮੈਂ ਪੰਜਾ ਥੋੜ ਕੇ ਆਂਦਾ ਸੀ ਮੈਂ ਘੋਗਿਆ ਤੇ ਅਸੀਂ ਇਤਨਾ ਚੁੱਪ ਕਰਕੇ ਉਹ ਦਿਨ ਵੀ ਪਿਆਰ ਸੀ ਅਸੀਂ ਫੜਾ ਦਿੱਤੀ ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ 232/4107 ਕਨਾਲ ਥਾਂ ਜਿਹੜਾ ਜੀ ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ ਕੁਤਿੰਨ ਕਿੱਲੇਾਂ ਦੇ ਕੁਝ ਉਸਾਰੀ ਕੀਤੀ ਆ ਸ਼ੈੱਡ ਬਣਾਇਆ ਤੇ ਕੁਝ ਜਸਵਿੰਦਰ ਸਿੰਘ ਦੀ ਸਹਾਇਤਾ ਨਾਲ ਹੋਇਆ ਵੱਡੇ ਪਿੰਡ ਦੇ ਹਰਦੁਰਾ ਖੁਰਦੇ ਕਲਾਾਂ ਦੇ ਹਰਦੁਰਾ ਕਲਾਾਂ ਦੇ ਸਰਪੰਚ ਜਸਵਿੰਦਰ ਸਿੰਘ ਜੀ ਦੋਵਾਂ ਦੀ ਸਹਾਇਤਾ ਨਾਲ ਆ ਜੀ ਜੋ ਸਾਡੀ ਸ਼ਿਕਾਇਤ ਆ ਬਕਾਇਦਾ ਬੀਪੀਓ ਸਾਹਿਬ ਆਏ ਨੇ ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ ਉਹਨਾਂ ਨੇ ਆਣ ਕੇ ਸਾਰਾ ਵੇਖਿਆ ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਹਾਂਜੀ ਤੇ ਇਹ ਤੇ ਨਜਾਇਜ਼ ਕਬਜ਼ਾ ਹੁੰਦਿਆ ਜੀ ਹਾਂਜੀ ਕਿਉਂਕਿ ਪੰਚਾਇਤ ਤੇ ਦੀ ਮਾਲਕੀ ਨਹੀਂ ਜੀ ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਆ ਪੰਜਾਬ ਸਿੱਖਿਆ ਵਿਕਾਸ ਬੋਰਡ ਪੰਜਾਬ ਸਿੱਖਿਆ ਵਿਕਾਸ ਬੋਰਡ ਜੀ ਜਮੀਨ ਦਾ ਜੀ ਇਹ ਜ਼ਮੀਨ ਆ ਹਰਦੌਰਵਾਲ ਕਲਾ ਦਾ ਹੀ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ ਉਹਦੇ ਸਰਪੰਚ ਤੇ ਵਸ ਹੁੰਦੀ ਆ ਸਾਰੇ ਜਿੰਮੇਵਾਰ ਸਰਪੰਚ ਜਿਹੜਾ ਹਰਦੌਰਵਾਲ ਕਲਾ ਦਾ ਹੁੰਦਾ ਇਹ ਉਹਦੇ ਕੋਲ ਹੀ ਆ ਤੇ ਜਿੰਨੀ ਜ਼ਮੀਨ ਆ ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗਵਾਂਡੀਆਂ ਨੂੰ ਗਹਿਣੇ ਦਿੱਤੀ ਆ ਉਸਤਾਮ ਜਾਂ ਬਣਾਇਆ ਹੁੰਦਾ ਉੱਕੇ ਦਾ ਬਣਾਇਆ ਕਿਦਾ ਨਹੀਂ ਬਣਾਇਆ ਨਜਾਇਜ਼ ਕਬਜ਼ਾ ਹੈ ਨਹੀਂ ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਹੈ ਕਿਹੜੇ ਵਿਭਾਗ ਦੀ ਹੈਗੀ ਉਹ ਅੱਗੇ ਦੱਸਿਆ ਗਿਆ ਸਾਰਾ ਕੁਝ ਉਹਨੂੰ ਛੱਡੋ ਸਿੱਖਿਆ ਕਾਰ ਸਿੱਖਿਆ ਬਾਗ ਨਹੀਂ ਜਾਂਦੀ ਆ ਸਿੱਖਿਆ ਵਿਕਾਸਪੁਰਾ ਸਿੱਖਿਆ ਬਾਗ ਕਾਰਸਪੁਰਾ ਤੇ ਅਖੀਰ ਤਿਆਗੀ ਸਰਪੰਚ ਕੋਲ ਸਰਪੰਚ ਤੇ ਜ਼ਿੰਮੇਵਾਰੀ ਨਹੀਂ ਇਸ ਜ਼ਮੀਨ ਦਾ ਉਹਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜ਼ਮੀਨਦਾਰ ਕੋਲੋਂ ਉਹਦੇ ਨਾਲ ਇਨਕੁਆਰੀ ਕਾਰਗੋਦ ਦੇ ਲੈਣ ਦੀ ਕਾਰਵਾਈ ਕੀਤੀ ਜਾਏ ਬਸ ਨੰਬਰ ਦਾ ਰਾਜਵਿੰਦਰ ਸਿੰਘ ਪਿੰਡ ਹਰਜ਼ਰਵਾਲ ਕਲਾਂ ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖੜੋਤੇ ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਅਸਾਰੀ ਹੋ ਰਹੀ ਹੈ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ ਇਧਰ ਵੱਡੇ ਪਿੰਡ ਵਾਲਾ ਸਰਪੰਚ ਜਿਸਵਿੰਦਰ ਸਿੰਘ ਜਿਹੜਾ ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ 4 ਲੱਖ ਰੁਪਏ ਲਿਖਤੀ ਲਿਆ 1,20,000 ਰੁਪਏ ਜਿਹੜਾ ਉਹਨੂੰ ਬਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਬਚਾਈ ਹੈ ਜੋ ਸਾਨੂੰ ਹੁਣ ਪਤਾ ਲੱਗਾ ਤੇ ਇਹ ਸਾਰਾ ਜਿਹੜਾ ਇਹ ਸਰਪੰਚਾਂ ਦੀ ਸ਼ੈਤ ਹੀ ਹੋਇਆ ਉਹਨਾਂ ਗੈਰ ਕਾਨੂੰਨੀ ਕੀਤਾ ਵਾਈਕਾਰਾਂ ਕੋਲੋਂ ਪੈਸੇ ਲੈ ਲੈਨੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮੇ ਤੋਂ ਬਰਖਾਸਤ ਕਰਾਇਆ ਜਾਵੇ ਕਿਉਂਕਿ ਪਹਿਲਾਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲਾਂ ਹੀ ਅੱਗ ਲਾ ਦਿੱਤੀ 50 ਲੱਖ ਤੋਂ ਬੋਲੀ ਕਰਦਾ ਕਰਦਾ ਇਹ 2 ਕਰੋੜ ਤੇ ਗਿਆ ਸੀ ਅਸੀਂ ਚਾਹੁੰਦੇ ਹਾਂ ਕਿ ਮਾਣਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਵੇ ਨਹੀਂ ਇਸ ਸੰਬੰਧ ਵਿੱਚ ਕਿਸੇ ਤੋਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਅਸੀਂ ਡੀਸੀ ਸਾਹਿਬ ਤੋਂ ਡੀਸੀ ਸਾਹਿਬ ਕੋ ਵੀ ਗਏ ਐਸ ਡੀ ਐਮ ਸਾਹਿਬ ਕੋਲ ਗਏ ਮਾਲ ਵਿਭਾਗ ਕੋਲ ਗਏ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜਮੀਨ ਆ ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜ਼ਮੀਨ ਆ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ ਫਿਰ ਅਸੀਂ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ ਉਹਨਾਂ ਦਾ ਧੰਵਾਦ ਆ ਵੀ ਉਹ ਅੱਜ ਆਏ ਨੇ ਉਹਨਾਂ ਨੇ ਕਿਹਾ ਅਸੀਂ ਲੜਿੰਦੀ ਕਾਰਵਾਈ ਇਸ ਰਿਪੋਰਟ ਜਿਹੜੀ ਆ ਅਗਲੇ ਦੀ ਕਾਰਵਾਈ ਲਈ ਮਾਲ ਵਿਭਾਗ ਨੂੰ ਦੇਾਂਗੇ ਮਾਲ ਵਿਭਾਗ ਮਾਰਕ ਨਿਸ਼ਾਨਦੇਹੀ ਕਰਕੇ ਵੇਖੇ ਕਿ ਇਹ ਸਾਰਾ ਮਾਮਲਾ ਕੀ ਆ ਕਿੰਨੇ ਕਬਜ਼ਾ ਕਰਾਇਆ ਵਾ ਕਿੰਨਾਂ ਨੇ ਪੈਸੇ ਲਏ ਆ ਕਰਕੇ ਕਿਨੇ ਬੀਜੀ ਆ ਇਹ ਸਾਰਾ ਸ਼ੈੱਡ ਕਾਉਂਟ ਬਣਾਉਂਦਿਆ ਇਹ ਸਾਰਾ ਕੋਈ ਜਿਹੜਾ ਵਾ ਮਾਰ ਵਿਭਾਗ ਦੇ ਕੋਲ ਚਲੇ ਜਾਊਗਾ